ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਉਸ ਘਟਨਾ ਦਾ ਜ਼ਿਕਰ ਕਰਾਂਗੇ ਜਦੋਂ ਗੁਰੂ ਨਾਨਕ ਦੇਵ ਜੀ ਦੀ ਮਹਿਮਾ ਦਿਨੋਂ ਦਿਨ ਵੱਧ ਰਹੀ ਸੀ, ਤਾਂ ਉਸ ਸਮੇਂ ਦੇ ਕਾਜ਼ੀ ਜਿਹੜੇ ਸਨ ਉਹਨਾਂ ਦੇ ਨਾਲ ਨਾਰਾਜ਼ ਸਨ। ਉਹਨਾਂ ਨੇ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਕਰਕੇ ਉਸ ਸਮੇਂ ਦੇ ਨਵਾਬ ਦੇ ਕੰਨ ਭਰੇ। ਸੋ ਆਪਾਂ ਉਸ ਘਟਨਾ ਦਾ ਜ਼ਿਕਰ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ। ਜਦੋਂ ਦਿਨੋਂ ਦਿਨ ਬਾਬਾ ਜੀ ਦੀ ਮਹਿਮਾ ਵੱਧਦੀ ਵੇਖੀ ਤਾਂ ਕਾਜ਼ੀਆਂ ਨੇ ਨਵਾਬ ਪਾਸ ਚੁਗਲੀ ਖਾਧੀ ਕਿ ਨਾਨਕ ਦੀਨ ਦੀ ਨਿੰਦਾ ਕਰਦਾ ਹੈ। ਤਾਂ ਨਵਾਬ ਨੇ ਆਦਮੀ ਘੱਲ ਕੇ ਬਾਬਾ ਨਾਨਕ ਨੂੰ ਸੱਦਿਆ, ਪਰ ਉਹ ਨਾ ਆਏ। ਤਾਂ ਦੂਜੀ ਵਾਰ ਵੀ ਫਿਰ ਸੱਦਿਆ ਤੇ ਬੇਨਤੀ ਕੀਤੀ, ਮੈਨੂੰ ਦਰਸ਼ਨ ਦਿਓ। ਤਾਂ ਗੁਰੂ ਜੀ ਗਏ ਤਾਂ ਕਾਜ਼ੀ ਨੇ ਪੁੱਛਿਆ, ਨਾਨਕ ਤੈਨੂੰ ਪਹਿਲਾਂ ਸੱਦਿਆ ਸੀ ਤਾਂ ਕਿਉਂ ਨਾ ਆਏ? ਤਦ ਗੁਰੂ ਜੀ ਨੇ ਆਖਿਆ, ਹੁਣ ਨਵਾਬ ਦੇ ਨੌਕਰ ਨਹੀਂ, ਹੁਣ ਪਰਮੇਸ਼ਰ ਦੇ ਨੌਕਰ ਹਾਂ, ਸੋ ਉਸ ਦੀ ਨੌਕਰੀ ਛੱਡ ਕੇ ਕਿਸ ਤਰ੍ਹਾਂ ਆਉਂਦੇ? ਤੇ ਨਾਲ ਹੀ ਹਿੰਦੂ ਮੁਸਲਮਾਨ ਨੂੰ ਇੱਕੋ ਜਿਹਾ ਦੱਸਿਆ। ਇਹ ਬਚਨ ਸੁਣ ਕੇ ਨਵਾਬ ਤਾਂ ਵੱਡਾ ਰਾਜੀ ਹੋਇਆ, ਪਰ ਕਾਜ਼ੀ ਪਾਪੀ ਨੇ ਆਖਿਆ, ਜੇ ਹਿੰਦੂ ਮੁਸਲਮਾਨ ਤੇਰੇ ਵਾਸਤੇ ਇੱਕੋ ਜਿਹੇ ਹਨ ਤਾਂ ਸਾਡੇ ਨਾਲ ਨਮਾਜ਼ ਪੜ੍ਹ। ਤਾਂ ਬਾਬਾ ਜੀ ਨੇ ਆਖਿਆ, ਸਤ ਬਚਨ। ਅੱਗੇ ਘਟਨਾ ਕੀ ਵਾਪਰਦੀ ਹੈ, ਜਦੋਂ ਮਸਜਿਦ ਵਿੱਚ ਗਏ ਤੇ ਕਾਜ਼ੀ ਨਵਾਬ ਨੂੰ ਨਾਲ ਲੈ ਕੇ ਨਮਾਜ਼ ਪੜ੍ਹਨ ਲੱਗਾ ਤਾਂ ਗੁਰੂ ਜੀ ਬੈਠੇ ਹੀ ਰਹੇ। ਤਾਂ ਕਾਜ਼ੀ ਨੇ ਨਮਾਜ਼ ਪੜ੍ਹ ਕੇ ਆਖਿਆ, ਨਾਨਕਾ ਤੂੰ ਨਮਾਜ਼ ਕਿਉਂ ਨਹੀਂ ਪੜ੍ਹੀ? ਤਾਂ ਗੁਰੂ ਜੀ ਨੇ ਆਖਿਆ, ਕਿਸ ਨਾਲ ਪੜ੍ਹਦਾ? ਕਾਜ਼ੀ ਨੇ ਆਖਿਆ, ਮੇਰੇ ਨਾਲ। ਤਦ ਗੁਰੂ ਜੀ ਨੇ ਆਖਿਆ, ਤੂੰ ਘਰ ਕੁੰਭਲ ਵਿੱਚ ਡਿੱਗਣ ਤੋਂ ਵਛੇਰੇ ਨੂੰ, ਜੋ ਅੱਜ ਹੀ ਘੋੜੀ ਨੇ ਦਿੱਤਾ ਹੈ, ਬਚਾਉਣ ਦਾ ਯਤਨ ਕਰਦਾ ਫਿਰਦਾ ਸੈਂ। ਤਾਂ ਉਸ ਨੇ ਆਖਿਆ, ਨਵਾਬ ਸਾਹਿਬ ਨਾਲ ਹੀ ਪੜ੍ਹਨੀ ਸੀ। ਤਾਂ ਗੁਰੂ ਜੀ ਨੇ ਆਖਿਆ, ਇਹ ਕੰਧਾਰ ਵਿੱਚ ਘੋੜੀ ਖਰੀਦ ਰਹੇ ਸਨ। ਜਦ ਦੋਹਾਂ ਨੇ ਆਪਣੇ ਆਪਣੇ ਮਨ ਦੀ ਕੁਟਲਤਾ ਸੁਣੀ ਤਾਂ ਸ਼ਰਮਿੰਦੇ ਹੋ ਗਏ। ਗੁਰੂ ਜੀ ਦੇ ਪੈਰ ਫੜ ਲਏ। ਤਾਂ ਗੁਰੂ ਜੀ ਨੇ ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨਾਉ ਆਦਿ ਸ਼ਬਦ ਦੁਆਰਾ ਸੱਚੀਆਂ ਨਮਾਜ਼ਾਂ ਦੱਸੀਆਂ। ਸੋ ਇਹ ਘਟਨਾ ਸੀ ਵੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੀ ਮਹਿਮਾ ਦਿਨੋਂ ਦਿਨੋਂ ਵੱਧ ਰਹੀ ਸੀ ਤਾਂ ਉਸ ਸਮੇਂ ਦੇ ਜਿਹੜੇ ਪੈਰੋਕਾਰ ਸਨ ਜਾਂ ਮੌਲਵੀ ਸਨ ਜਾਂ ਕਾਜ਼ੀ ਸਨ, ਉਹ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਉਪਮਾ ਹੈ ਉਹ ਵੱਧਦੀ ਵੇਖ ਕੇ ਆਪਣੇ ਆਪ ਦੇ ਵਿੱਚ ਝੂਰ ਰਹੇ ਸਨ। ਇਸ ਲਈ ਉਹਨਾਂ ਨੇ ਨਵਾਬ ਦੇ ਪਾਸ ਉਹਨਾਂ ਦੀਆਂ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਸੋ ਇਹਨਾਂ ਘਟਨਾਵਾਂ ਦੇ ਵਿੱਚੋਂ ਨਿਕਲ ਕੇ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਸਾਨੂੰ ਜਿਹੜਾ ਅੱਜ ਦੇ ਸਮੇਂ 'ਚ ਸਿਧਾਂਤ ਮਿਲਿਆ ਹੈ, ਇਹ ਬਹੁਤ ਜਿਹੜਾ ਹੈ ਅਨੋਖਾ ਸਿਧਾਂਤ ਹੈ ਵੀ ਕਿਸ ਸਮੇਂ ਕਿਸ ਤਰ੍ਹਾਂ ਉਹਨਾਂ ਨੇ ਘਾਲਣਾ ਘੱਲ ਕੇ ਆਪਣੇ ਜੀਵਨ ਨੂੰ ਬਸਰ ਕੀਤਾ ਹੈ। ਸੋ ਸਾਨੂੰ ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ ਹੈ, ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।